ਕਿ ਨਾਂ ਦੇ ਮਸੀਹ ਹਾਂ? ਹਾਲੇਲੂਇਆ। ਅੱਜ ਆਪਾਂ ਨੂੰ ਪ੍ਰਭੂ ਯਿਸੂ ਮਸੀਹ ਆਪਣੇ ਨਾਲ ਗੱਲ ਕਰੇਗਾ ਕਿ ਆਪਾਂ ਪਰਮੇਸ਼ਰ ਨੂੰ ਮੰਨਦੇ ਹਾਂ ਕਿ ਨਾਂ ਦੇ ਮਸੀਹ ਹਾਂ। ਹਾਲੇਲੂਇਆ। ਅੱਜ ਆਪਾਂ ਵਚਨ ਵਿੱਚ ਪੜਾਂਗੇ ਕਹਾਉਤਾਂ ਤਿੰਨ ਦੀ ਇੱਕ।
ਹਾਲੇਲੂਇਆ।
ਹਾਲੇਲੂਇਆ।
ਹੇ ਮੇਰੇ ਪੁੱਤਰ, ਤੂੰ ਮੇਰੀ ਸਿੱਖਿਆ ਨੂੰ ਨਾ ਭੁੱਲ, ਸਗੋਂ ਆਪਣਾ ਮਨ ਲਗਾ ਕੇ ਮੇਰੇ ਹੁਕਮਾਂ ਦੀ ਪਾਲਣਾ ਕਰ।
ਹਾਲੇਲੂਇਆ। ਇੱਥੇ ਪਰਮੇਸ਼ਰ ਆਪਾਂ ਨੂੰ ਕੀ ਕਹਿ ਰਿਹਾ ਹੈ? ਪੁੱਤਰ। ਹਾਲੇਲੂਇਆ। ਜਿਸ ਤਰ੍ਹਾਂ ਆਪਾਂ ਯੋਹੰਨਾ ਵਿੱਚ ਪੜ੍ਹਨੇ ਆ, ਨਵੇਂ ਨੇਮ ਵਿੱਚ ਯੋਹੰਨਾ ਇੱਕ ਦੀ ਬਾਰਾਂ ਵਿੱਚ ਕਹਿੰਦਾ, ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕੀਤਾ ਉਸਨੇ ਪਰਮੇਸ਼ਵਰ ਦੇ ਪੁੱਤਰ ਹੋਣ ਦਾ ਹੱਕ ਦਿੱਤਾ। ਹਾਲੇਲੂਇਆ। ਆਪਾਂ ਅੱਜ ਆਪਣੇ ਆਪ ਨੂੰ ਦੇਖਣਾ ਕਿ ਆਪਾਂ ਅੱਜ ਪਰਮੇਸ਼ਰ ਦੇ ਪੁੱਤਰ ਕਹਾਉਣ ਦੇ ਲਾਇਕ ਹੈਗੇ ਆ ਕਿ ਨਹੀਂ। ਹਾਲੇਲੂਇਆ। ਚਰਚ ਤਾਂ ਬਹੁਤ ਆਉਂਦੇ ਆ, ਹਾਲੇਲੂਇਆ, ਪਰ ਚਰਚ ਆ ਕੇ ਕੁਝ ਆਪਾਂ ਇੱਥੋਂ ਲੈ ਕੇ ਨਹੀਂ ਜਾਣਾ, ਫਿਰ ਆਪਾਂ ਨੂੰ ਚਰਚ ਆਉਣ ਦਾ ਫਾਇਦਾ ਨਹੀਂ। ਹਾਲੇਲੂਇਆ। ਤੁਸੀਂ ਚਰਚ ਆਓ, ਪਰਮੇਸ਼ਰ ਦੀ ਆਵਾਜ਼ ਨੂੰ ਸੁਣੋ ਅਤੇ ਉਸ ਉੱਤੇ ਚੱਲੋ। ਹਾਲੇਲੂਇਆ। ਆਪਣਾ ਮੇਨ ਮਕਸਦ ਚਰਚ ਆਉਣ ਦਾ ਇਹ ਹੋਣਾ ਚਾਹੀਦਾ ਹੈ ਕਿ ਆਪਾਂ ਪਰਮੇਸ਼ਰ ਕੋਲ ਕੁਝ ਸਿੱਖਣਾ ਹੈ। ਅੱਜ ਪਰਮੇਸ਼ਰ ਆਪਾਂ ਨੂੰ ਸਿਖਾਏਗਾ, ਕਹਿੰਦਾ ਹੇ ਮੇਰੇ ਪੁੱਤਰ, ਤੂੰ ਮੇਰੀ ਤਲੀਮ ਨੂੰ ਨਾ ਭੁੱਲ, ਸਗੋਂ ਆਪਣੇ ਚਿੱਤ ਨਾਲ ਮੇਰੇ ਹੁਕਮਾਂ ਨੂੰ ਮੰਨ। ਹਾਲੇਲੂਇਆ। ਹੁਕਮ ਕੀ ਹੈ? ਇੱਕ ਦੂਜੇ ਨਾਲ ਪ੍ਰੇਮ ਕਰਨਾ। ਹਾਲੇਲੂਇਆ। ਜੇ ਆਪਣੇ ਅੰਦਰ ਪਵਿੱਤਰ ਆਤਮਾ ਹੈਗਾ ਨਾ, ਆਪਾਂ ਇੱਕ ਦੂਜੇ ਨੂੰ ਪ੍ਰੇਮ ਕਰਾਂਗੇ। ਹਾਲੇਲੂਇਆ। ਆਪਾਂ ਇੱਕ ਦੂਜੇ ਨੂੰ ਮਾਫ ਕਰਾਂਗੇ। ਹਾਲੇਲੂਇਆ। ਜੋ ਵਚਨ ਦੇ ਖਿਲਾਫ ਹੈ, ਇਹ ਨਾ ਸੋਚੋ ਇੱਕ ਪ੍ਰੇਮ ਉਹ ਹੁੰਦਾ ਹੈ ਜਿੱਥੇ ਵਚਨ ਟੁੱਟਦਾ ਹੈ, ਉੱਥੇ ਪ੍ਰਭੂ ਯਿਸੂ ਮਸੀਹ ਨੇ ਵੀ ਹਾਲੇਲੂਇਆ ਲਾਠੀ ਚੱਕੀ ਸੀ। ਹਾਲੇਲੂਇਆ। ਜਿੱਥੇ ਵਚਨ ਟੁੱਟਦਾ ਹੈ ਉੱਥੇ ਇਹ ਨਾ ਸੋਚੋ ਮਸੀਹ ਗੁੱਸੇ ਹੋ ਜਾਂਦੇ ਆ। ਮਸੀਹ ਗੁੱਸੇ ਹੁੰਦੇ ਆ, ਕਿਉਂ ਹੁੰਦੇ ਆ? ਪਰਮੇਸ਼ਰ ਦਾ ਆਤਮਾ ਹੀ ਉਹਨਾਂ ਨੂੰ ਸੈਂਸ ਕਰਦਾ ਹੈ ਬਈ ਇਹ, ਇਹ ਵਚਨ ਤੋੜ ਰਿਹਾ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਧਰਮੀ ਤੈਨੂੰ ਮਾਰੇ ਉਹ ਤੇਰੇ ਲਈ ਦਇਆ ਹੈ। ਹਾਲੇਲੂਇਆ। ਕੋਈ ਪਾਸਟਰ, ਕੋਈ ਦਾਸ ਜੋ ਨਹੀਂ ਸਮਝ ਰਿਹਾ, ਉਹਨੂੰ ਕਿਸੇ ਤਰੀਕੇ ਨਾਲ ਸਮਝਾ ਰਿਹਾ ਹੈ ਆਤਮਾ ਵਿੱਚ, ਤੇ ਉਹਦੇ ਆਪਾਂ ਖਿਲਾਫ ਨਹੀਂ ਬੋਲ ਸਕਦੇ ਬਈ ਇਹ ਪਾਸਟਰ ਗਲਤ ਹੈ। ਹਾਲੇਲੂਇਆ। ਬਈ ਇਹਦੇ ਅੰਦਰ ਪ੍ਰੇਮ ਨਹੀਂ, ਪ੍ਰੇਮ ਤਾਂ ਹੈ, ਉਹ ਕਿਉਂ ਪਰਮੇਸ਼ਰ ਉਹ ਪਰਮੇਸ਼ਰ ਦੇ ਵਾਰ-ਵਾਰ ਗਲਤ ਬੋਲੀ ਜਾਂਦਾ ਹੈ? ਆਪਾਂ ਉਸ ਸਮੇਂ ਬੋਲ ਸਕਣੇ ਹਾਂ। ਜੇ ਤੁਹਾਨੂੰ ਆਤਮਾ ਸੈਂਸ ਕਰਦਾ ਪਿਆ, ਜੇ ਤੁਹਾਡੇ ਵਚਨ ਦੁਆਰਾ, ਤੁਹਾਡੇ ਬੋਲਣ ਦੁਆਰਾ ਨਹੀਂ ਸਮਝ ਰਿਹਾ, ਉੱਥੇ ਤੁਸੀਂ ਉਹਨੂੰ ਸਮਝਾ ਸਕਦੇ ਹੋ। ਪਰਮੇਸ਼ਰ ਦੇ ਵਚਨ 'ਚ ਲਿਖਿਆ ਹੈ, ਤੁਸੀਂ ਬੱਚਿਆਂ ਨੂੰ ਸਮਝਾਓ। ਹਾਲੇਲੂਇਆ। ਸੋਟੀ ਚੱਕ ਕੇ ਸਮਝਾਓ, ਉਹ ਮਰਦੇ ਨਹੀਂ। ਹਾਲੇਲੂਇਆ। ਪਰਮੇਸ਼ਰ ਨੇ ਕਿਉਂ ਕਿਹਾ?
ਜਿਹੜਾ ਪਾਸਟਰ ਹੁੰਦਾ ਹੈ, ਜੇ ਕਲੀਸਿਆ ਹੁੰਦੀ ਹੈ, ਕਲੀਸਿਆ ਪਾਸਟਰ ਦੇ ਲਈ ਬੱਚਿਆਂ ਦੇ ਸਮਾਨ ਹੁੰਦੀ ਹੈ। ਹਾਲੇਲੂਇਆ। ਜੇ ਪਾਸਟਰ ਬੱਚਿਆਂ ਨੂੰ ਡਾਂਟ ਰਿਹਾ ਹੈ, ਉਹਦੀ ਡਾਂਟ ਨੂੰ ਤੁਸੀਂ ਤੁੱਛ ਨਾ ਜਾਣੋ। ਹਾਲੇਲੂਇਆ। ਉਸ ਨੂੰ ਤੁਸੀਂ ਇੱਕ ਬਲੈਸਿੰਗ ਲਈ ਕਾਰਨ ਸਮਝੋ। ਹਾਲੇਲੂਇਆ। ਉਹ ਤੁਹਾਡੀ ਬਲੈਸਿੰਗ ਲਈ ਹੋਣੀ ਚਾਹੀਦੀ ਹੈ। ਅੱਗੇ ਪੜ੍ਹੋ।
ਕਿਉਂ ਜੋ ਅਜਿਹਾ ਕਰਨ ਨਾਲ ਤੇਰੀ ਉਮਰ ਅਤੇ ਜੀਵਨ ਦੇ ਸਾਲਾਂ ਵਿੱਚ ਵਾਧਾ ਹੋਵੇਗਾ ਅਤੇ ਤੂੰ ਸ਼ਾਂਤੀ ਵਿੱਚ ਵਸੇਂਗਾ।
ਹਾਲੇਲੂਇਆ। ਕਹਿੰਦਾ ਜਿਹੜਾ ਮੇਰੇ ਹੁਕਮਾਂ ਨੂੰ ਮੰਨੇਗਾ, ਉਹਦੀ ਧਰਤੀ ਤੇ ਉਮਰ ਲੰਮੀ ਹੋਏਗੀ। ਹਾਲੇਲੂਇਆ। ਇੱਕ ਵਚਨ 'ਚ ਆਪਾਂ ਦਸਾਂ ਹੁਕਮਾਂ 'ਚ ਵਿੱਚ ਲਿਖਿਆ ਹੈ, ਤੂੰ ਆਪਣੇ ਮਾਤਾ ਪਿਤਾ ਦਾ ਆਦਰ ਕਰ, ਤੇਰੀ ਧਰਤੀ ਤੇ ਉਮਰ ਲੰਮੀ ਹੋਏਗੀ। ਹਾਲੇਲੂਇਆ। ਉਹ ਵੀ ਵਚਨ ਲਿਖਿਆ ਹੋਇਆ ਹੈ, ਪਰ ਇੱਥੇ ਕੀ ਕਿਹਾ ਪਰਮੇਸ਼ਰ ਨੇ? ਮੇਰੀ ਆਵਾਜ਼ ਨੂੰ ਸੁਣ, ਮੇਰੇ ਹੁਕਮਾਂ ਨੂੰ ਮੰਨ, ਤੇਰੀ ਧਰਤੀ ਤੇ ਉਮਰ ਲੰਮੀ ਹੋਏਗੀ। ਹਾਲੇਲੂਇਆ। ਇੱਥੇ ਅਲੱਗ ਤਰੀਕੇ ਨਾਲ ਲਿਖਿਆ ਹੋਇਆ ਹੈ, ਉੱਥੇ ਹੁਕਮਾਂ ਵਿੱਚ ਅਲੱਗ ਤਰੀਕੇ ਨਾਲ ਲਿਖਿਆ ਹੋਇਆ ਹੈ। ਕਹਿੰਦਾ ਜੋ ਮੇਰੀ ਆਵਾਜ਼ ਨੂੰ ਸੁਣੇਗਾ, ਉਹ ਬਚਾਇਆ ਜਾਏਗਾ। ਹਾਲੇਲੂਇਆ। ਦੇਖੋ, ਮੂਸਾ ਨੇ ਪਾਪ ਕੀਤਾ, ਪਰਮੇਸ਼ਰ ਨੇ ਕਿਹਾ ਸੀ ਬਈ ਲਾਠੀ ਨਾ ਮਾਰੀਂ ਪੱਥਰ ਨੂੰ, ਪਰ ਉਹਨੇ ਪੱਥਰ ਨਾਲ ਗੱਲ ਕਰਨੀ ਸੀ, ਉਹਨੇ ਗੱਲ ਨਹੀਂ ਕੀਤੀ, ਉੱਥੇ ਦੋ ਵਾਰੀ ਉਹਨੇ ਲਾਠੀ ਮਾਰੀ। ਹਾਲੇਲੂਇਆ। ਇਸ ਕਾਰਨ ਪਰਮੇਸ਼ਰ ਨੂੰ ਕ੍ਰੋਧ ਆਇਆ, ਕਹਿੰਦਾ ਤੂੰ ਕਨਾਨ ਨਹੀਂ ਜਾਏਗਾ। ਹਾਲੇਲੂਇਆ। ਮੈਂ ਤੈਨੂੰ ਵਿਖਾ ਦਿੱਤਾ ਹੈ ਕਨਾਨ, ਪਰ ਤੂੰ ਕਨਾਨ ਨਹੀਂ ਜਾਏਗਾ। ਹਾਲੇਲੂਇਆ। ਕੁਝ ਪਰਮੇਸ਼ਰ ਆਪਾਂ ਨੂੰ ਕਹਿੰਦਾ ਹੈ, ਤੁਸੀਂ ਆਪਣੇ ਦਿਮਾਗ ਦੁਆਰਾ ਆਪਣੇ ਅਨੁਸਾਰ ਚੱਲ ਕੇ ਪਰਮੇਸ਼ਰ ਦੇ ਵਚਨ ਨੂੰ ਪੂਰਾ ਨਹੀਂ ਕਰ ਸਕਦੇ। ਹਾਲੇਲੂਇਆ। ਤੁਸੀਂ ਪਰਮੇਸ਼ਰ ਦੀ ਆਵਾਜ਼ ਸੁਣ ਕੇ ਉਸ ਦੁਆਰਾ ਚੱਲੋਗੇ ਤੇ ਤੁਸੀਂ ਬਚਾਏ ਜਾਓਗੇ, ਤੁਹਾਡੀ ਉਮਰ ਲੰਮੀ ਹੋਏਗੀ। ਹਾਲੇਲੂਇਆ। ਇਹ ਨਾ ਸੋਚੋ ਤੁਸੀਂ ਆਪਣੇ ਮਾਤਾ ਪਿਤਾ ਦਾ ਆਦਰ ਕਰਕੇ ਹੀ ਉਮਰ ਲੰਮੀ ਕਰਾ ਸਕਦੇ ਹੋ, ਇਹ ਨਹੀਂ ਹੋਣਾ। ਤੁਸੀਂ ਤਾਂ ਉਮਰ ਲੰਮੀ ਨੂੰ ਕਰਾਓਗੇ ਜੇ ਤੁਸੀਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣੋਗੇ। ਹਾਲੇਲੂਇਆ। ਪਰਮੇਸ਼ਰ ਦੀ ਆਵਾਜ਼ ਕੀ ਹੈ? ਜੋ ਪਰਮੇਸ਼ਰ ਦੇ ਦਾਸ ਜੋ ਸਟੇਜ ਤੋਂ ਬੋਲਦੇ ਹਨ, ਉਹ ਹੀ ਪਰਮੇਸ਼ਰ ਦੀ ਆਵਾਜ਼ ਹੈਗੀ ਹੈ। ਹਾਲੇਲੂਇਆ। ਅੱਗੇ ਪੜ੍ਹੋ।
ਦਇਆ ਅਤੇ ਸੱਚਾਈ ਤੇਰੇ ਤੋਂ ਅਲੱਗ ਨਾ ਹੋਣ, ਸਗੋਂ ਤੂੰ ਉਹਨਾਂ ਨੂੰ ਆਪਣੇ ਗਲ ਦਾ ਹਾਰ ਬਣਾ, ਉਹਨਾਂ ਨੂੰ ਆਪਣੇ ਦਿਲ ਦੀ ਤਖ਼ਤੀ ਉੱਤੇ ਲਿਖ ਲੈ।
ਹਾਲੇਲੂਇਆ। ਦਇਆ, ਦਇਆ ਮਤਲਬ ਉਹ ਦਇਆ ਨਹੀਂ, ਆਪਾਂ ਕਿਸੇ ਦੀ ਹੈਲਪ ਵੀ ਕਰ ਸਕਣੇ ਆ, ਉਹ ਵੀ ਦਇਆ ਹੈਗੀ ਹੈ। ਹਾਲੇਲੂਇਆ। ਇੱਕ ਦਇਆ ਆਪਾਂ ਇਹ ਕਰਨੀ ਹੈ ਵੀ ਮੇਰਾ ਭੈਣ, ਮੇਰੀ ਮੇਰਾ ਭਰਾ ਉਹ ਬਚਾਏ ਜਾਣ, ਉਹ ਨਰਕ ਦੀ ਅੱਗ ਤੋਂ ਬਚਾਏ ਜਾਵਣ। ਇਸ ਲਈ ਤੁਸੀਂ ਉਹਨਾਂ ਨੂੰ ਵਚਨ ਦੱਸ ਸਕਦੇ ਹੋ, ਇਹ ਤੁਹਾਡੇ ਲਈ ਦਇਆ ਹੈ। ਹਾਲੇਲੂਇਆ। ਸੱਚਾਈ ਤੈਨੂੰ ਨਾ ਛੱਡਣ। ਬਈ ਪ੍ਰਭੂ ਯਿਸੂ ਮਸੀਹ ਦੀ ਤੁਸੀਂ ਉਹਨਾਂ ਨੂੰ ਸੱਚਾਈ ਦੱਸੋ, ਉਹ ਤੋਬਾ ਕਰਨ ਤੇ ਬਚਾਏ ਜਾਣ। ਹਾਲੇਲੂਇਆ। ਤੁਸੀਂ ਪਰਮੇਸ਼ਰ ਦਾ ਪ੍ਰਚਾਰ ਕਰੋ। ਪ੍ਰਭੂ ਯਿਸੂ ਮਸੀਹ ਕਹਿੰਦਾ ਤੁਸੀਂ ਉਹਦਾ ਪ੍ਰਚਾਰ ਕਰੋ, ਇਹ ਤੁਹਾਡੇ ਉਹਨਾਂ ਨੂੰ ਆਪਣੇ ਗਲੇ ਦੁਆਰਾ ਬੰਨ੍ਹ ਲੈ। ਪਰਮੇਸ਼ਰ ਕਹਿੰਦਾ ਤੁਹਾਨੂੰ ਵਚਨ ਯਾਦ ਹੋਣੇ ਚਾਹੀਦੇ ਹਨ। ਜੇ ਕਿਸੇ ਨੂੰ ਵੀ ਲੋੜ ਹੈਗੀ ਪਰਮੇਸ਼ਰ ਦੇ ਵਚਨ ਦੀ, ਜਾਂ ਪਰਮੇਸ਼ਰ ਦਾ ਆਤਮਾ ਤੁਹਾਨੂੰ ਕਹਿ ਰਿਹਾ ਹੈ, ਉਸ ਨੂੰ ਤੁਸੀਂ ਵਚਨ ਸੁਣਾ ਸਕਦੇ ਹੋ। ਇਹ ਕਿਹਨਾਂ ਨੂੰ ਕਹਿ ਰਿਹਾ? ਆਪਾਂ ਨੂੰ। ਆਪਾਂ ਨੂੰ ਪਰਮੇਸ਼ਰ ਅੱਜ ਆਪਣੀ ਡਿਊਟੀ ਲਗਾ ਰਿਹਾ ਹੈ ਵੀ ਜਿਹੜਾ ਤੁਹਾਡਾ ਭੈਣ ਭਰਾ ਨਹੀਂ ਬਚਿਆ, ਉਹਨੂੰ ਤੁਸੀਂ ਵਚਨ ਦੱਸ ਕੇ ਬਚਾ ਸਕਦੇ ਹੋ। ਉਹਦੇ ਤੁਸੀਂ ਦਇਆ ਕਰੋ। ਜੇ ਤੁਸੀਂ ਬਚਣਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਬਈ ਅਸੀਂ ਪਰਮੇਸ਼ਰ ਦੇ ਪੁੱਤਰ ਹੈਗੇ ਹਾਂ, ਜੇ ਅਸੀਂ ਆਤਮਿਕ ਹੈਗੇ ਹਾਂ, ਤੁਸੀਂ ਫਿਰ ਆਤਮਾ ਦੁਆਰਾ ਚੱਲਣ ਵਾਲੇ ਵਿਅਕਤੀ ਵੀ ਬਣੋ। ਦਇਆ ਕਰੋ। ਜੇ ਤੁਸੀਂ ਦਇਆ ਕਰੋਗੇ, ਪਰਮੇਸ਼ਰ ਤੁਹਾਡੇ ਉੱਤੇ ਵੀ ਦਇਆ ਕਰੇਗਾ, ਤੁਹਾਡੇ ਪਰਿਵਾਰ ਨੂੰ ਵੀ ਪਰਮੇਸ਼ਰ ਬਚਾਏਗਾ। ਹਾਲੇਲੂਇਆ। ਅੱਗੇ।
ਤਦ ਤੂੰ ਪਰਮੇਸ਼ਵਰ ਅਤੇ ਮਨੁੱਖਾਂ ਦੀਆਂ ਨਜ਼ਰਾਂ ਵਿੱਚ ਕਿਰਪਾ ਅਤੇ ਨੇਕਨਾਮੀ ਪਾਵੇਂਗਾ।
ਹਾਲੇਲੂਇਆ। ਜੇ ਤੁਸੀਂ ਪਰਮੇਸ਼ਰ ਦਾ ਕੰਮ ਕਰੋਗੇ ਤੇ ਪਰਮੇਸ਼ਰ ਦੀ ਨਜ਼ਰ ਵਿੱਚ ਕੀ ਤੁਸੀਂ ਉੱਚੇ ਕੀਤੇ ਜਾਓਗੇ। ਹਾਲੇਲੂਇਆ। ਜਿਸ ਤਰ੍ਹਾਂ ਸੁਲੇਮਾਨ ਸੀ, ਸੁਲੇਮਾਨ ਨੇ ਹਜ਼ਾਰ ਬਲੀਆਂ ਚੜਾਈਆਂ ਤੇ ਪਰਮੇਸ਼ਰ ਨੇ ਖੁਸ਼ ਹੋ ਕੇ ਉਹਨੂੰ ਕੀ ਦਿੱਤੀ? ਬੁੱਧ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਮੰਗ, ਤੈਨੂੰ ਕੀ ਚਾਹੀਦਾ। ਹਾਲੇਲੂਇਆ। ਜੇ ਤੁਸੀਂ ਪਰਮੇਸ਼ਰ ਦੇ ਕੰਮ ਲਈ, ਜੇ ਪਰਮੇਸ਼ਰ ਦੇ ਕੰਮ ਲਈ ਖੜੋਗੇ, ਫਿਰ ਤੁਹਾਨੂੰ ਪਰਮੇਸ਼ਰ ਦੇਗਾ। ਹਾਲੇਲੂਇਆ। ਜੇ ਤੁਸੀਂ ਪਰਮੇਸ਼ਰ ਦੇ ਕੰਮਾਂ ਲਈ ਕੁਝ ਕੰਮ ਕਰੋਗੇ, ਜਾਂ ਬੀਜ ਦੁਆਰਾ ਜਾਂ ਵਚਨ ਦੁਆਰਾ ਜਾਂ ਲੋਕਾਂ ਨੂੰ ਬਚਾ ਕੇ, ਪਰਮੇਸ਼ਰ ਤੁਹਾਡਾ ਹੱਕ ਨਹੀਂ ਰੱਖਦਾ, ਪਰਮੇਸ਼ਰ ਤੁਹਾਨੂੰ ਬਲੈਸ ਕਰੇਗਾ। ਹਾਲੇਲੂਇਆ। ਪਰਮੇਸ਼ਰ ਦੇ ਆਵਾਜ਼ ਨੂੰ ਤੁਸੀਂ ਸੁਣੋ, ਉਹਦੇ ਅਨੁਸਾਰ ਚੱਲੋ, ਤੁਹਾਡੇ ਜੀਵਨ 'ਚ ਪਰਮੇਸ਼ਰ ਅਦਭੁਤ ਔਰ ਅਨੋਖੇ ਕੰਮ ਕਰੇਗਾ। ਹਾਲੇਲੂਇਆ। ਅੱਗੇ।
ਆਪਣੇ ਪੂਰੇ ਦਿਲ ਨਾਲ ਯਹੋਵਾ ਉੱਤੇ ਭਰੋਸਾ ਰੱਖ ਅਤੇ ਆਪਣੀ ਹੀ ਸਮਝ ਉੱਤੇ ਇਤਬਾਰ ਨਾ ਕਰ।
ਹਾਲੇਲੂਇਆ। ਕਹਿੰਦਾ ਤੂੰ ਆਪਣੇ ਪੂਰੇ ਦਿਲ ਨਾਲ ਯਹੋਵਾ ਉੱਤੇ ਭਰੋਸਾ ਰੱਖ। ਹਾਲੇਲੂਇਆ। ਆਪਣਾ ਭਰੋਸਾ ਕਿਹਦੇ ਤੇ? ਮਨੁੱਖਾਂ ਤੇ ਨਹੀਂ ਕਰਨਾ ਚਾਹੀਦਾ। ਹਾਲੇਲੂਇਆ। ਅੱਜ ਤੁਹਾਡੇ ਨਾਲ ਇੱਕ ਯਾਰ ਜਾਂ ਫਰੈਂਡ ਆਪਾਂ ਕਹਿ ਸਕਦੇ ਹਾਂ, ਫਰੈਂਡ ਤੁਹਾਡੇ ਨਾਲ ਸਕੂਲ ਤੱਕ ਸੀਮਿਤ ਹੁੰਦੇ ਹਨ। ਹਾਲੇਲੂਇਆ। ਜੇ ਉਹਨਾਂ ਸਕੂਲ ਤੋਂ ਬਾਹਰ ਆਪਾਂ ਜਦੋਂ ਜਾਂਦੇ ਹਾਂ, ਉਸ ਤੋਂ ਬਾਅਦ ਕੋਈ ਦੋਸਤ ਨਹੀਂ, ਕੋਈ ਆਪਣਾ ਉਹ ਫਰੈਂਡ ਨਹੀਂ ਰਹਿ ਜਾਂਦਾ। ਹਾਲੇਲੂਇਆ। ਪਰਮੇਸ਼ਰ ਇਹ ਕਹਿੰਦਾ ਤੁਸੀਂ ਮਨੁੱਖਾਂ ਉੱਤੇ ਭਰੋਸਾ ਨਾ ਰੱਖੋ। ਹਾਲੇਲੂਇਆ। ਇਹ ਸੰਸਾਰ ਹੈਗਾ ਹੈ, ਸੰਸਾਰ ਨਾਲ ਪਰਮੇਸ਼ਰ ਕਹਿੰਦਾ ਮਿੱਤਰਤਾ ਮੇਰੇ ਨਾਲ ਵੈਰ ਹੈ। ਹਾਲੇਲੂਇਆ। ਇਸ ਕਾਰਨ ਪਰਮੇਸ਼ਰ ਕਹਿੰਦਾ ਤੁਸੀਂ ਆਦਮੀ ਦੀ ਯੋਜਨਾ ਅਨੁਸਾਰ, ਆਦਮੀ ਦੇ ਕੰਮਾਂ ਅਨੁਸਾਰ ਨਾ ਆਪਣਾ ਜੀਵਨ ਬਤੀਤ ਕਰੋ। ਜੋ ਤੁਹਾਨੂੰ ਪਰਮੇਸ਼ਰ ਕਹਿੰਦਾ ਹੈ ਉਸ ਅਨੁਸਾਰ ਚੱਲੋ। ਹਾਲੇਲੂਇਆ। ਜੋ ਤੁਹਾਡੇ ਲਈ ਵਚਨ ਅੱਜ ਖੋਲ੍ਹਿਆ ਗਿਆ ਹੈ, ਤੁਹਾਡੇ ਲਈ ਅੱਜ ਸਵਰਗ ਖੁੱਲ੍ਹ ਗਿਆ। ਹਾਲੇਲੂਇਆ। ਅੱਗੇ।
ਆਪਣੇ ਸਾਰਿਆਂ ਰਾਹਾਂ ਵਿੱਚ ਉਹਨੂੰ ਯਾਦ ਰੱਖ ਅਤੇ ਉਹ ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ।
ਹਾਲੇਲੂਇਆ। ਕਹਿੰਦੇ ਸਾਰੇ ਰਾਹਾਂ ਵਿੱਚ ਉਹਨੂੰ ਪਛਾਣ। ਪਰਮੇਸ਼ਰ ਨੂੰ ਪਛਾਣਨਾ ਚਾਹੀਦਾ ਹੈ, ਜੋ ਆਵਾਜ਼ ਆ ਰਹੀ ਹੈ ਉਹ ਪਰਮੇਸ਼ਰ ਦੀ ਹੈ ਕਿ ਨਹੀਂ। ਹਾਲੇਲੂਇਆ। ਉਹ ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ। ਆਪਾਂ ਅੱਜ ਰਸਤਾ ਵੇਖਣਾ ਹੈ, ਆਪਣੇ ਲਈ ਕੀ ਰਸਤਾ ਹੈਗਾ। ਹਾਲੇਲੂਇਆ। ਤੁਸੀਂ ਕਦੇ ਵਾਸਤੇ ਚਰਚ ਬਲੈਸਿੰਗ ਲਈ ਨਾ ਆਓ। ਹਾਲੇਲੂਇਆ। ਕਿਹਦੇ ਲਈ ਆਓ? ਪ੍ਰਭੂ ਯਿਸੂ ਮਸੀਹ ਲਈ। ਜੇ ਤੁਹਾਡੇ ਕੋਲ ਯਿਸੂ ਮਸੀਹ ਹੋਇਆ ਤੇ ਤੁਹਾਨੂੰ ਸਾਰਾ ਕੁਝ ਪਿੱਛੇ ਪੈ ਕੇ ਮਿਲੇਗਾ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਭੀੜ ਕੋਲ ਨਹੀਂ ਜਾਂਦਾ ਸੀ, ਭੀੜ ਪ੍ਰਭੂ ਯਿਸੂ ਮਸੀਹ ਦੇ ਕੋਲ ਆਉਂਦੀ ਸੀ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਧਨ ਪਿੱਛੇ ਨਹੀਂ ਜਾਂਦਾ ਸੀ, ਧਨ ਉਹਦੇ ਕੋਲ ਆਉਂਦਾ ਸੀ। ਹਾਲੇਲੂਇਆ। ਜਦੋਂ ਪ੍ਰਭੂ ਯਿਸੂ ਮਸੀਹ ਦਾ ਜਨਮ ਹੋਇਆ, ਦੇਖੋ ਉਹ ਲੋਕ ਚੱਲ ਕੇ ਆਏ ਸਨ ਉਹਦੇ ਕੋਲੋਂ, ਉਹਦੇ ਕੋਲੋਂ ਧਨ ਵੀ ਲੈ ਕੇ ਆਏ ਸਨ ਅਤੇ ਤੋਹਫੇ ਵੀ ਲੈ ਕੇ ਆਏ ਸਨ। ਹਾਲੇਲੂਇਆ। ਜੇ ਤੁਸੀਂ ਪਰਮੇਸ਼ਰ ਨੂੰ ਮੰਗ ਲਿਆ ਨਾ, ਸਾਰੀਆਂ ਚੀਜ਼ਾਂ ਤੁਹਾਨੂੰ ਪਿੱਛੇ ਪੈ ਕੇ ਮਿਲਣਗੀਆਂ। ਹਾਲੇਲੂਇਆ। ਅੱਗੇ।
ਤੂੰ ਆਪਣੀ ਨਿਗਾਹ ਵਿੱਚ ਬੁੱਧਵਾਨ ਨਾ ਹੋ, ਯਹੋਵਾ ਦਾ ਭੈ ਰੱਖ ਅਤੇ ਬੁਰਾਈ ਤੋਂ ਦੂਰ ਰਹਿ।
ਹਾਲੇਲੂਇਆ। ਇੱਥੇ ਪਰਮੇਸ਼ਰ ਕਹਿ ਰਿਹਾ ਹੈ, ਤੂੰ ਆਪਣੀ ਨਿਗਾਹ ਵਿੱਚ ਸਿਆਣਾ ਨਾ ਬਣ। ਹਾਲੇਲੂਇਆ। ਅੱਜ ਲੋਕ ਸਮਝਦੇ ਆ ਬਈ ਅਸੀਂ ਪੈਸਾ, ਕੁਝ ਇਹੋ ਜਿਹੇ ਲੋਕ ਆ ਪਰਮੇਸ਼ਰ ਨੂੰ ਜਿਹੜਾ ਇੱਕ ਦਿਨ ਹੁੰਦਾ ਨਾ ਉਹ ਵੀ ਨਹੀਂ ਦਿੰਦੇ। ਹਾਲੇਲੂਇਆ। ਪਰਮੇਸ਼ਰ ਦੇ ਵਚਨ 'ਚ ਲਿਖਿਆ ਹੈ, ਛੇ ਦਿਨ ਕੰਮ ਕਰੋ, ਸੱਤਵਾਂ ਦਿਨ ਮੈਨੂੰ ਦਿਓ। ਹਾਲੇਲੂਇਆ। ਪਰ ਉਹ ਆਪਣੀ ਬੁੱਧੀ ਅਨੁਸਾਰ ਚੱਲਦੇ ਆ। ਹਾਲੇਲੂਇਆ। ਪਰ ਪਰਮੇਸ਼ਰ ਕਹਿੰਦਾ ਸੰਸਾਰ ਦੀ ਬੁੱਧਤਾ ਬੁੱਧੀ ਨੂੰ ਮੈਂ ਮੂਰਖਤਾਈ ਕਹਿਣਾ। ਹਾਲੇਲੂਇਆ। ਪਰਮੇਸ਼ਰ ਉਹਨਾਂ ਨੂੰ ਮੂਰਖ ਕਹਿੰਦਾ ਹੈ। ਕਿਉਂ ਕਹਿੰਦਾ ਹੈ? ਕਹਿੰਦਾ ਉਹ ਜੋ ਤੁਸੀਂ ਪੈਸੇ ਪਿੱਛੇ ਭੱਜ ਰਹੇ ਹੋ ਉਹ ਪੈਸਾ ਕੀ ਵਿਅਰਥ ਹੈ। ਹਾਲੇਲੂਇਆ। ਕਹਿੰਦਾ ਜੇ ਮੈਂ ਅੱਜ ਹੀ ਤੁਹਾਨੂੰ ਬੁਲਾ ਲਵਾਂ ਤੇ ਪੈਸਾ ਤੁਹਾਡਾ ਇੱਥੇ ਰਹਿ ਜਾਣਾ ਹੈ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਜਿੱਥੇ ਤੇਰਾ ਧਨ ਹੈ ਉੱਥੇ ਤੇਰਾ ਮਨ ਹੈ। ਹਾਲੇਲੂਇਆ। ਇਸ ਕਾਰਨ ਪਰਮੇਸ਼ਰ ਕਹਿੰਦਾ ਤੁਸੀਂ ਪੈਸੇ ਤੇ ਨਹੀਂ, ਪਰਮੇਸ਼ਰ ਦੇ ਵਚਨ ਤੇ ਮਨ ਲਗਾਓ। ਹਾਲੇਲੂਇਆ। ਹਾਲੇਲੂਇਆ।
ਹਾਲੇਲੂਇਆ।
ਤੁਸੀਂ ਪੜ੍ਹੋ ਨਾ ਮਰਕੁਸ ਤਿੰਨ ਦੀ ਇੱਕ।
ਤਿੰਨ।
ਹਾਲੇਲੂਇਆ। ਆਤਮਿਕ ਲੋਕਾਂ ਦੇ ਹੀ ਲੋਕ ਵਿਰੋਧੀ ਹੁੰਦੇ ਹਨ। ਹਾਲੇਲੂਇਆ। ਪਰਮੇਸ਼ਰ ਕਹਿ ਰਿਹਾ ਹੈ ਜੋ ਤੁਸੀਂ ਵਚਨ ਸੁਣਾ ਰਹੇ ਹੋ ਤੁਹਾਡੇ ਵਚਨ ਦੇ ਲੋਕ ਖਿਲਾਫ ਹੋਣਗੇ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਜਦੋਂ ਵਚਨ ਕਰਦਾ ਸੀ ਨਾ, ਲੋਕ ਪੱਥਰ ਚੱਕ ਲੈਂਦੇ ਸਨ। ਹਾਲੇਲੂਇਆ। ਕਿਉਂ ਚੱਕਦੇ ਸਨ?
ਕਿਉਂ ਚੱਕਦੇ ਸਨ? ਉਹ ਸੱਚਾਈ ਨੂੰ ਨਹੀਂ ਸੁਣ ਸਕਦੇ ਸਨ। ਹਾਲੇਲੂਇਆ। ਤੁਸੀਂ ਸੱਚਾਈ ਬੋਲੋ, ਪ੍ਰਭੂ ਯਿਸੂ ਮਸੀਹ ਤੁਹਾਡੇ ਨਾਲ ਹੈ। ਹਾਲੇਲੂਇਆ। ਹੁਣ ਪੜ੍ਹੋ ਤੁਸੀਂ ਮਰਕੁਸ ਤਿੰਨ ਦੀ ਇੱਕ।
ਯਿਸੂ ਫਿਰ ਉਹਨਾਂ ਦੇ ਪ੍ਰਾਰਥਨਾ ਘਰਾਂ ਵਿੱਚ ਗਿਆ ਅਤੇ ਉੱਥੇ ਇੱਕ ਮਨੁੱਖ ਸੀ ਜਿਹਦਾ ਹੱਥ ਸੁੱਕਿਆ ਹੋਇਆ ਸੀ। ਅਤੇ ਉਹ ਉਸ ਦੀ ਤੱਕ ਵਿੱਚ ਲੱਗੇ ਹੋਏ ਸਨ ਕਿ ਵੇਖੀਏ ਉਹ ਸਬਤ ਦੇ ਦਿਨ ਉਸ ਨੂੰ ਚੰਗਾ ਕਰਦਾ ਹੈ ਕਿ ਨਹੀਂ, ਤਾਂ ਕਿ ਉਹਦੇ ਜੁੰਮੇ ਦੋਸ਼ ਲਾਉਣ।
ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਕਿੱਥੇ ਗਿਆ? ਸਮਾਜ ਵਿੱਚ ਗਿਆ। ਹਾਲੇਲੂਇਆ। ਕਿਸੇ ਪਿੰਡ ਵਿੱਚ ਗਿਆ, ਉੱਥੇ ਪ੍ਰਭੂ ਯਿਸੂ ਮਸੀਹ ਨੇ ਕੀ ਕੀਤਾ? ਚਮਤਕਾਰ। ਹਾਲੇਲੂਇਆ। ਜਿੱਥੇ ਪਰਮੇਸ਼ਰ ਦਾ ਆਤਮਾ ਹੈ, ਉੱਥੇ ਚਮਤਕਾਰ ਹੋਣੇ ਨੇ। ਹਾਲੇਲੂਇਆ।
ਹਾਲੇਲੂਇਆ।
ਤੇ ਲੋਕ ਇਸ ਤਰ੍ਹਾਂ ਦੇ ਲੋਕ ਹੈਗੇ ਸੀ, ਉਹ ਵੇਖਦੇ ਸਨ ਕਿ ਪ੍ਰਭੂ ਯਿਸੂ ਮਸੀਹ ਵਿੱਚ ਕਿੱਥੇ ਅਸੀਂ ਕੋਈ ਦੋਸ਼ ਲੱਭੀਏ ਤੇ ਉਹਨੂੰ ਅਸੀਂ ਮਾਰੀਏ। ਹਾਲੇਲੂਇਆ। ਅੱਜ ਵੀ ਜਦੋਂ ਤੁਸੀਂ ਪਰਮੇਸ਼ਰ ਦੇ ਵਚਨ ਵੱਲ ਚੱਲੋਗੇ ਤੇ ਲੋਕ ਤੁਹਾਡੇ ਖਿਲਾਫ ਹੋਣਗੇ।
ਹਾਲੇਲੂਇਆ।
ਹਾਲੇਲੂਇਆ। ਹਾਂ, ਤੁਸੀਂ ਅੱਗੇ ਪੜ੍ਹੋ।
ਉਹਨੇ ਉਸ ਸੁੱਕੇ ਹੱਥ ਵਾਲੇ ਮਨੁੱਖ ਨੂੰ ਕਿਹਾ, ਵਿਚਕਾਰ ਖੜ੍ਹਾ ਹੋ। ਫਿਰ ਉਹ ਫਿਰ ਉਹਨੇ ਉਹਨਾਂ ਤੋਂ ਪੁੱਛਿਆ ਕਿ ਸਬਤ ਦੇ ਦਿਨ ਭਲਾ ਕਰਨਾ ਯੋਗ ਹੈ ਜਾਂ ਬੁਰਾ ਕਰਨਾ, ਜਾਨ ਬਚਾਉਣੀ ਜਾਂ ਜਾਨ ਨੂੰ ਮਾਰਨਾ? ਪਰ ਉਹ ਚੁੱਪ ਹੀ ਰਹੇ। ਤਦ ਉਹਨੇ ਉਹਨਾਂ ਦੀ ਸਖ਼ਤ ਦਿਲੀ ਦੇ ਕਾਰਨ ਉਦਾਸ ਹੋ ਕੇ ਉਹਨਾਂ ਵੱਲ ਗੁੱਸੇ ਨਾਲ ਚਾਰੇ ਪਾਸੇ ਨਜ਼ਰ ਕੀਤੀ ਅਤੇ ਉਸ ਮਨੁੱਖ ਨੂੰ ਕਿਹਾ, ਆਪਣਾ ਹੱਥ ਵਧਾ। ਤਾਂ ਉਸ ਨੇ ਵਧਾਇਆ ਅਤੇ ਉਸ ਦਾ ਹੱਥ ਫਿਰ ਚੰਗਾ ਹੋ ਗਿਆ।
ਹਾਲੇਲੂਇਆ।
ਹਾਲੇਲੂਇਆ।
ਉਹਨੇ ਉਸ ਸੁੱਕੇ ਹੱਥ ਵਾਲੇ ਮਨੁੱਖ ਨੂੰ ਆਖਿਆ, ਵਿਚਕਾਰ ਖੜਾ ਹੋ।
ਖੜਾ ਹੋ।
ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਯਿਸੂ ਮਸੀਹ ਜਦੋਂ ਵੀ ਚਮਤਕਾਰ ਕਰੇਗਾ, ਲੋਕਾਂ ਦੇ ਸਾਹਮਣੇ ਕਰੇਗਾ। ਹਾਲੇਲੂਇਆ। ਫਿਰ ਉਸਨੇ ਉਹਨਾਂ ਨੂੰ ਪੁੱਛਿਆ ਕਿ ਸਬਤ ਦਿਨ ਭਲਾ ਕਰਨਾ ਯੋਗ ਹੈ ਜਾਂ ਬੁਰਾ ਕਰਨਾ, ਜਾਂ ਜਾਨ ਬਚਾਉਣੀ ਜਾਂ ਜਾਨ ਮਾਰਨੀ।
ਮਾਰਨਾ।
ਹਾਲੇਲੂਇਆ। ਪਰ ਉਹ ਚੁੱਪ ਰਹੇ। ਹਾਲੇਲੂਇਆ। ਦੇਖੋ, ਲੋਕ ਉਦੋਂ ਤੱਕ ਚੁੱਪ ਰਹਿਣਗੇ ਜਦੋਂ ਤੱਕ ਤੁਹਾਨੂੰ ਵੇਖਦੇ ਨਹੀਂ। ਹਾਲੇਲੂਇਆ। ਜੇ ਤੁਹਾਡੇ ਵਿੱਚ ਅਭਿਸ਼ੇਕ ਮਸਹ ਆ ਜਾਏ ਨਾ, ਉਦੋਂ ਹੀ ਤੁਹਾਡੇ ਲੋਕ ਵਿਰੋਧੀ ਹੋਣਗੇ। ਜਦੋਂ ਤੁਸੀਂ ਆਤਮਿਕ ਹੋ ਗਏ, ਉਦੋਂ ਹੀ ਲੋਕ ਤੁਹਾਡੇ ਖਿਲਾਫ ਬੋਲਣਗੇ, ਤਾਨੇ ਮਾਰਨਗੇ, ਇਹ ਯਿਸੂ ਮਸੀਹ ਨੂੰ ਮੰਨਦੇ ਆ, ਯਿਸੂ ਮਸੀਹ ਕੌਣ ਹੈ, ਉਹ ਰੱਬ ਥੋੜ੍ਹਾ। ਹਾਲੇਲੂਇਆ। ਉਹ ਰੱਬ ਨਹੀਂ ਮੰਨਦੇ, ਉਹ ਕਹਿੰਦੇ ਆ ਇਨਸਾਨ ਹੈ ਜਿਸ ਤਰ੍ਹਾਂ ਅਸੀਂ ਇਨਸਾਨ ਹਾਂ। ਹਾਲੇਲੂਇਆ।
ਹਾਲੇਲੂਇਆ।
ਤੁਸੀਂ ਅੱਗੇ ਪੜ੍ਹਿਆ ਜੀ, ਪੰਜ ਪੜ੍ਹੋ।
ਪੰਜ।
ਹਾਂ।
ਹੂੰ ਤਿੰਨ ਦੀ ਪੰਜ।
ਤਦ ਉਹਨੇ ਉਹਨਾਂ ਦੀ ਸਖਤ ਦਿਲੀ ਦੇ ਕਾਰਨ ਉਦਾਸ ਹੋ ਕੇ ਉਹਨਾਂ ਵੱਲ ਗੁੱਸੇ ਨਾਲ ਚਾਰੇ ਪਾਸੇ ਨਜ਼ਰ ਕੀਤੀ ਅਤੇ ਉਸ ਮਨੁੱਖ ਨੂੰ ਕਿਹਾ, ਆਪਣਾ ਹੱਥ ਵਧਾ। ਤਾਂ ਉਸ ਨੇ ਵਧਾਇਆ ਅਤੇ ਉਸ ਦਾ ਹੱਥ ਫਿਰ ਚੰਗਾ ਹੋ ਗਿਆ।
ਹਾਲੇਲੂਇਆ। ਤਦ ਉਹਨਾਂ ਨੇ ਉਹਦੀ ਸਖਤ ਦਿਲੀ ਦੇ ਕਾਰਨ ਉਦਾਸ ਹੋ ਕੇ ਉਹਨਾਂ ਵੱਲ ਕ੍ਰੋਧ ਨਾਲ ਚਫੇਰੇ ਨਜ਼ਰ ਕੀਤੀ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੂੰ ਵੀ ਬੜਾ ਗੁੱਸਾ ਆਇਆ ਉਹਨਾਂ ਤੇ ਵੀ ਇਹ ਕੀ ਕਰਦੇ ਆ। ਹਾਲੇਲੂਇਆ। ਪਰ ਪ੍ਰਭੂ ਯਿਸੂ ਮਸੀਹ ਦਾ ਕੰਮ ਸੀ ਵਚਨ ਨੂੰ ਸੁਣਾਉਣਾ। ਹਾਲੇਲੂਇਆ। ਪਰ ਪ੍ਰਭੂ ਯਿਸੂ ਮਸੀਹ ਕੋਲ ਇੰਨੀ ਪਾਵਰ ਸੀ, ਇੰਨੀ ਸ਼ਕਤੀ ਸੀ, ਉਹ ਸਭ ਕੁਝ ਕਰ ਸਕਦਾ ਸੀ। ਹਾਲੇਲੂਇਆ। ਜਿਸ ਤਰ੍ਹਾਂ ਆਪਾਂ ਪ੍ਰਕਾਸ਼ ਦੀ ਪੋਥੀ ਪੜ੍ਹਨੇ ਆ ਇੱਕ ਦੀ ਅਠਾਰਾਂ ਵਿੱਚ ਕਹਿੰਦਾ, ਮੌਤ ਅਤੇ ਪਤਾਲ ਦੀਆਂ ਕੁੰਜੀਆਂ ਮੇਰੇ ਕੋਲ ਹੈਗੀਆਂ।
ਮੇਰੇ
ਹਾਲੇਲੂਇਆ। ਪਰਮੇਸ਼ਰ ਕਹਿੰਦਾ, ਤੁਸੀਂ ਉਹਨਾਂ ਕੋਲੋਂ ਨਾ ਡਰੋ ਜਿਹੜੇ ਸਰੀਰ ਨੂੰ ਮਾਰ ਸਕਦੇ ਹਨ, ਤੁਸੀਂ ਉਸ ਕੋਲੋਂ ਡਰੋ ਜਿਹੜਾ ਆਤਮਾ ਅਤੇ ਸਰੀਰ ਦੋਨਾਂ ਨੂੰ ਮਾਰ ਸਕਦਾ ਹੈ। ਹਾਲੇਲੂਇਆ। ਜਦੋਂ ਪੌਲਸ ਤੇ ਪਤਰਸ ਨੇ ਪ੍ਰਚਾਰ ਕੀਤਾ ਨਾ, ਉਹ ਮੌਤ ਤੋਂ ਨਹੀਂ ਡਰਦੇ ਸਨ। ਹਾਲੇਲੂਇਆ। ਅੱਜ ਕੋਈ ਥੋੜਾ ਜਿਹਾ ਰੋਲਾ ਪੈ ਜਾਏ ਨਾ ਪਿੰਡ 'ਚ ਤੇ ਲੋਕੀ ਪ੍ਰਚਾਰ ਕਰਨਾ ਛੱਡ ਦਿੰਦੇ ਆ। ਹਾਲੇਲੂਇਆ। ਪਰ ਪ੍ਰਭੂ ਯਿਸੂ ਮਸੀਹ ਦਾ ਆਤਮਾ ਮੈਨੂੰ ਕਹਿ ਰਿਹਾ ਹੈ, ਮੇਰੇ ਦਾਸ ਪੌਲਸ ਅਤੇ ਸਿਲਾਸ, ਹਾਲੇਲੂਇਆ, ਦੇਖੋ ਜੇਲ੍ਹ ਵਿੱਚ ਵੀ ਪਰਮੇਸ਼ਰ ਦੀ ਆਰਾਧਨਾ ਨੂੰ ਕਰ ਰਹੇ ਹਨ। ਹਾਲੇਲੂਇਆ। ਕਹਿੰਦਾ ਤੁਸੀਂ ਮੁਸੀਬਤ ਵਿੱਚ ਵੀ ਮੈਨੂੰ ਯਾਦ ਕਰੋਗੇ, ਮੈਂ ਤੁਹਾਨੂੰ ਆਜ਼ਾਦ ਕਰਾਂਗਾ। ਹਾਲੇਲੂਇਆ।
ਹਾਲੇਲੂਇਆ।
ਮੁਸੀਬਤਾਂ, ਕਹਿੰਦਾ ਧਰਮੀ ਉਤੇ ਬਹੁਤ ਸਾਰੀਆਂ ਮੁਸੀਬਤਾਂ ਆਉਂਦੀਆਂ ਹਨ, ਪਰ ਯਹੋਵਾ ਪਰਮੇਸ਼ਰ ਉਹਨਾਂ ਸਾਰਿਆਂ ਵਿੱਚੋਂ ਉਹਨਾਂ ਨੂੰ ਬਾਹਰ ਕੱਢਦਾ ਹੈ। ਹਾਲੇਲੂਇਆ। ਤੁਸੀਂ ਅੱਜ ਪਰੇਸ਼ਾਨ ਹੋ, ਪ੍ਰਭੂ ਯਿਸੂ ਮਸੀਹ ਤੁਹਾਨੂੰ ਅੱਜ ਫ੍ਰੀ ਕਰੇਗਾ।
ਹਾਲੇਲੂਇਆ।
ਹਾਲੇਲੂਇਆ। ਹਾਂ, ਅੱਗੇ।
ਤਦ ਫਰੀਸੀ ਨਿਕਲ ਕੇ ਉਸ ਵੇਲੇ ਹੈਰੋਦੀਆਂ ਨਾਲ ਉਹਦੇ ਵਿਰੁੱਧ ਯੋਜਨਾ ਬਣਾਉਣ ਲੱਗੇ ਜੋ ਕਿਸ ਤਰ੍ਹਾਂ ਉਹਦਾ ਨਾਸ਼ ਕਰੀਏ।
ਹਾਲੇਲੂਇਆ। ਦੇਖੋ, ਪਰਮੇਸ਼ਰ ਪਹਿਲਾਂ ਉਹਦੇ ਚੁਫੇਰੇ ਘੁੰਮਿਆ, ਫਿਰ ਉਹਨੇ ਹੱਥ ਲੰਮਾ ਕਰਕੇ ਉਸ ਨੂੰ ਚੰਗਾ ਕੀਤਾ। ਹਾਲੇਲੂਇਆ। ਇਹ ਦੇਖ ਕੇ ਯਹੂਦੀ ਤੇ ਫਰੀਸੀ ਕਿ ਉਹਨਾਂ ਮਤਾ ਪਕਾਇਆ ਕਿ ਇਹਨੂੰ ਅਸੀਂ ਮਾਰ ਦਈਏ। ਹਾਲੇਲੂਇਆ। ਦੇਖੋ, ਜਿੱਥੇ ਤੁਸੀਂ ਸਹੀ ਹੋਵੋਗੇ ਉੱਥੇ ਲੋਕ ਤੁਹਾਡੇ ਨਾਲ ਨਫ਼ਰਤ ਕਰਨਗੇ। ਜੇ ਤੁਸੀਂ ਯਿਸੂ ਮਸੀਹ ਨੂੰ ਮੰਨੋਗੇ, ਲੋਕ ਤੁਹਾਡੇ ਵਿਰੋਧੀ ਹੋਣਗੇ। ਹਾਲੇਲੂਇਆ। ਕਹਿੰਦਾ ਮੇਰਾ ਨਾਮ ਧਰ ਕੇ ਬਹੁਤ ਸਾਰੇ ਤੁਹਾਡੇ ਕੋਲ ਹੋਣਗੇ। ਹਾਲੇਲੂਇਆ। ਪਰ ਤੁਸੀਂ ਮੇਰੀ ਆਤਮਾ ਤੇ ਵਿਸ਼ਵਾਸ ਕਰਨਾ ਹੈ। ਹਾਲੇਲੂਇਆ। ਮੇਰੇ ਵਚਨ ਤੇ ਵਿਸ਼ਵਾਸ ਕਰਨਾ ਹੈ, ਫਿਰ ਤੁਸੀਂ ਬਚਾਏ ਜਾਓਗੇ। ਹਾਲੇਲੂਇਆ। ਹੁਣ ਆਪਾਂ ਇਕੱਤੀ ਪੜਾਂਗੇ। ਇਕੱਤੀ ਇਕੱਤੀ ਤਿੰਨ ਦੀ ਇਕੱਤੀ, ਮਰਕੁਸ ਤਿੰਨ ਦੀ ਇਕੱਤੀ।
ਤਦ ਉਹਦੀ ਮਾਤਾ ਅਤੇ ਉਹਦੇ ਭਰਾ ਆਏ ਅਤੇ ਬਾਹਰ ਖੜ੍ਹੇ ਹੋ ਕੇ ਉਹਨੂੰ ਬੁਲਾਵਾ ਭੇਜਿਆ। ਅਤੇ ਬਹੁਤ ਲੋਕ ਉਹਦੇ ਚੁਫੇਰੇ ਬੈਠੇ ਸਨ, ਸੋ ਉਹ ਉਹਨੂੰ ਕਹਿਣ ਲੱਗੇ, ਵੇਖੋ, ਤੁਹਾਡੀ ਮਾਤਾ ਅਤੇ ਤੁਹਾਡੇ ਭਰਾ ਬਾਹਰ ਖੜ੍ਹੇ ਹਨ। ਉਸ ਨੇ ਉਹਨਾਂ ਨੂੰ ਉੱਤਰ ਦਿੱਤਾ, ਕੌਣ ਹੈ ਮੇਰੀ ਮਾਤਾ ਅਤੇ ਮੇਰੇ ਭਰਾ?
ਹਾਲੇਲੂਇਆ।
ਹਾਲੇਲੂਇਆ।
ਤਦ ਉਹਦੀ ਮਾਤਾ ਅਤੇ ਉਹਦੇ ਭਰਾ ਆਏ ਅਤੇ ਬਾਹਰ ਖੜੋ ਕੇ ਉਹਨੂੰ ਬੁਲਾ ਭੇਜਿਆ। ਹਾਲੇਲੂਇਆ। ਦੇਖੋ, ਉਹਦੀ ਮਾਤਾ ਆਈ ਸੀ, ਪ੍ਰਭੂ ਯਿਸੂ ਮਸੀਹ ਕਾ ਕੀ ਕਰ ਰਿਹਾ ਸੀ? ਪ੍ਰਚਾਰ ਨੂੰ ਸੁਣਾ ਰਹੇ ਸਨ। ਹਾਲੇਲੂਇਆ। ਤੇ ਉਹਦੀ ਬਾਹਰ ਮਾਤਾ ਆਈ ਤੇ ਉਹਨਾਂ ਨੂੰ ਲੋ- ਉਹਨਾਂ ਦੇ ਕੁਝ ਕਹਿ ਰਹੇ ਹਨ, ਲੋਕ ਕਹਿ ਰਹੇ ਹਨ ਵੀ ਤੁਹਾਡੀ ਮਾਤਾ ਅਤੇ ਤੁਹਾਡੇ ਭਰਾ ਆਏ ਹਨ। ਹਾਲੇਲੂਇਆ। ਪਰ ਪ੍ਰਭੂ ਯਿਸੂ ਮਸੀਹ ਉਹਨਾਂ ਦੀ ਗੱਲ ਉੱਤੇ ਗੌਰ ਨਹੀਂ ਕਰਦਾ। ਹਾਲੇਲੂਇਆ। ਅੱਗੇ ਪੜ੍ਹੇ।
ਅਤੇ ਉਸ ਨੇ ਉਹਨਾਂ ਵੱਲ ਜਿਹੜੇ ਉਸ ਦੇ ਆਲੇ ਦੁਆਲੇ ਬੈਠੇ ਸਨ, ਚਾਰੇ ਪਾਸੇ ਵੇਖ ਕੇ ਕਿਹਾ, ਇਹ ਵੇਖੋ, ਮੇਰੀ ਮਾਤਾ ਅਤੇ ਮੇਰੇ ਭਰਾ ਇਹ ਹਨ। ਕਿਉਂਕਿ ਜੋ ਕੋਈ ਪਰਮੇਸ਼ਵਰ ਦੀ ਮਰਜ਼ੀ ਉੱਤੇ ਚੱਲਦਾ ਹੈ, ਉਹੀ ਮੇਰਾ ਭਰਾ ਅਤੇ ਭੈਣ ਅਤੇ ਮਾਤਾ ਹੈ।
ਹਾਲੇਲੂਇਆ।
ਹਾਲੇਲੂਇਆ।
ਅਤੇ ਬਹੁਤ ਲੋਕ ਉਹਦੇ ਚੁਫੇਰੇ ਬੈਠੇ ਸਨ, ਸੋ ਉਹਨੂੰ ਆਖਣ ਲੱਗੇ, ਵੇਖ, ਤੇਰੀ ਮਾਂ ਅਤੇ ਤੇਰੇ ਭਰਾ ਬਾਹਰ ਤੈਨੂੰ ਢੂੰਡਦੇ ਹਨ। ਦੇਖੋ, ਜੋ ਵਚਨ ਸੁਣ ਰਹੇ ਸਨ ਉਹ ਵੀ ਕਹਿੰਦੇ ਤੇਰੀ ਮਾਤਾ ਤੇ ਤੇਰੇ ਭਰਾ ਆਏ ਹਨ। ਹਾਲੇਲੂਇਆ। ਪਰਮੇਸ਼ਰ ਵੇਖੋ ਫਿਰ ਉਹਨਾਂ ਵੱਲ ਧਿਆਨ ਨਹੀਂ ਦੇ ਰਿਹਾ। ਤੇ ਉਸ ਤੋਂ ਬਾਅਦ ਤੇਤੀ ਤੇਤੀ ਪੜ੍ਹੇ।
ਉਸ ਨੇ ਉਹਨਾਂ ਨੂੰ ਉੱਤਰ ਦਿੱਤਾ, ਕੌਣ ਹੈ ਮੇਰੀ ਮਾਤਾ ਅਤੇ ਮੇਰੇ ਭਰਾ?
ਹਾਲੇਲੂਇਆ। ਫਿਰ ਪਰਮੇਸ਼ਰ ਕਹਿੰਦਾ ਹੈ, ਕੌਣ ਮੇਰੀ ਮਾਤਾ ਤੇ ਕੌਣ ਮੇਰੇ ਭਰਾ? ਅੱਗੇ।
ਅਤੇ ਉਸ ਨੇ ਉਹਨਾਂ ਵੱਲ ਜਿਹੜੇ ਉਸ ਦੇ ਆਲੇ ਦੁਆਲੇ ਬੈਠੇ ਸਨ, ਚਾਰੇ ਪਾਸੇ ਵੇਖ ਕੇ ਕਿਹਾ, ਇਹ ਵੇਖੋ, ਮੇਰੀ ਮਾਤਾ ਅਤੇ ਮੇਰੇ ਭਰਾ ਇਹ ਹਨ। ਕਿਉਂਕਿ ਜੋ ਕੋਈ ਪਰਮੇਸ਼ਵਰ ਦੀ ਮਰਜ਼ੀ ਉੱਤੇ ਚੱਲਦਾ ਹੈ, ਉਹੀ ਮੇਰਾ ਭਰਾ ਅਤੇ ਭੈਣ ਮਾਤਾ ਹੈ।
ਹਾਲੇਲੂਇਆ। ਜੇ ਤੁਸੀਂ ਪਰਮੇਸ਼ਰ ਦੇ ਮਰਜ਼ੀ ਤੇ ਚੱਲਦੇ ਹੋ ਤੇ ਤੁਸੀਂ ਉਹਦੇ ਪਰਿਵਾਰ ਦੇ ਮੈਂਬਰ ਹੋ। ਹਾਲੇਲੂਇਆ। ਇੱਥੇ ਕਿ ਪ੍ਰਭੂ ਯਿਸੂ ਮਸੀਹ ਨੇ ਕਿਹਨੂੰ ਅਹਿਮੀਅਤ ਦਿੱਤੀ? ਆਪਣੇ ਲੋਕਾਂ ਨੂੰ। ਅੱਜ ਪਰਮੇਸ਼ਰ ਤੁਸੀਂ ਆਏ ਹੋ, ਅੱਜ ਤੁਹਾਨੂੰ ਅਹਿਮੀਅਤ ਦੇਗਾ। ਹਾਲੇਲੂਇਆ। ਤੁਸੀਂ ਅੱਜ ਸਾਰੇ ਉਹਦੇ ਬੱਚੇ ਹੋ। ਪਰਮੇਸ਼ਰ ਆਪਣੇ ਬੱਚਿਆਂ ਨੂੰ ਕੋਈ ਦੁੱਖ, ਕੋਈ ਪਰੇਸ਼ਾਨੀ ਨਹੀਂ ਆਣ ਦੇਗਾ। ਤੁਹਾਨੂੰ ਪਰਮੇਸ਼ਰ ਬਚਾਏਗਾ। ਹਾਲੇਲੂਇਆ। ਤੁਹਾਡੇ ਜੀਵਨ ਵਿੱਚ ਪਰਮੇਸ਼ਰ ਕੰਮ ਕਰੇਗਾ, ਤੁਹਾਨੂੰ ਬਲੈਸ ਕਰੇਗਾ। ਵੇਖੋ, ਪਰਮੇਸ਼ਰ ਦਾ ਆਤਮਾ ਆਪਣੇ ਅੰਦਰ ਹੈ। ਹਾਲੇਲੂਇਆ। ਪਰਮੇਸ਼ਰ ਆਪਣੇ ਅੰਦਰ ਹੈ, ਆਪਾਂ ਨੂੰ ਬਣਾਉਣਾ ਚਾਹੁੰਦਾ ਹੈ। ਹਾਲੇਲੂਇਆ। ਜੇ ਤੁਸੀਂ ਬਣਨਾ ਚਾਹੁੰਦੇ ਹੋ, ਪਰਮੇਸ਼ਰ ਦੀ ਆਵਾਜ਼ ਨੂੰ ਸੁਣੋ, ਪਰਮੇਸ਼ਰ ਦੇ ਹੁਕਮਾਂ ਨੂੰ ਮੰਨੋ। ਜਿਸ ਤਰ੍ਹਾਂ ਪਰਮੇਸ਼ਰ ਨੇ ਕਿਹਾ ਹੈ ਆਪਾਂ ਨੂੰ, ਤੁਸੀਂ ਮੇਰੇ ਵਚਨਾਂ ਵਿੱਚ ਰਹੋ, ਮੇਰੇ ਹੁਕਮਾਂ ਨੂੰ ਮੰਨੋ, ਜੇ ਤੁਸੀਂ ਆਪਣੇ ਆਪਣੇ ਜੀਵਨ ਨੂੰ, ਆਪਣੀ ਉਮਰ ਨੂੰ ਵਧਾਉਣਾ ਚਾਹੁੰਦੇ ਹੋ। ਹਾਲੇਲੂਇਆ। ਪਰਮੇਸ਼ਰ ਦਾ ਆਤਮਾ ਆਪਣੇ ਵਿਚਕਾਰ ਹੈ, ਤੁਹਾਨੂੰ ਬਰਕਤ, ਤੁਹਾਨੂੰ ਬਲੈਸਿੰਗ ਦੇਗਾ। ਆਮੀਨ। ਹਾਲੇਲੂਇਆ।
ਹਾਲੇਲੂਇਆ। ਪਿਤਾ ਪਰਮੇਸ਼ਰ, ਜੋ ਵਚਨ ਸੁਣਿਆ ਮੇਰੇ ਪਿਤਾ ਪਰਮੇਸ਼ਰ, ਇਸ ਵਚਨ ਦੁਆਰਾ ਮੇਰੇ ਯਹੋਵਾ ਪਿਤਾ ਪਰਮੇਸ਼ਰ ਸਾਨੂੰ ਸੌ ਗੁਣਾ ਫਲ ਦੇਣਾ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ, ਜਿਨ੍ਹਾਂ ਨੇ ਵਚਨ ਸੁਣਿਆ ਮੇਰੇ ਪਿਤਾ ਪਰਮੇਸ਼ਰ, ਇਸ ਵਚਨ ਦੁਆਰਾ ਹੀ ਬਚਾਏ ਜਾਣ ਮੇਰੇ ਪਿਤਾ ਪਰਮੇਸ਼ਰ। ਇਹਨਾਂ ਦੇ ਜੀਵਨ ਵਿੱਚ ਵੱਡੇ ਵੱਡੇ ਕੰਮ ਹੋਣ ਮੇਰੇ ਪਿਤਾ ਪਰਮੇਸ਼ਰ। ਤੁਹਾਡੇ ਨਾਮ ਦੁਆਰਾ ਤੁਹਾਡਾ ਅਭਿਸ਼ੇਕ, ਤੁਹਾਡਾ ਮਸਹ ਇਹਨਾਂ ਦੇ ਜੀਵਨ 'ਚ ਕੰਮ ਕਰੇ ਮੇਰੇ ਪਿਤਾ ਪਰਮੇਸ਼ਰ। ਹਰ ਇੱਕ ਸ਼ਕਤੀ, ਹਰ ਇੱਕ ਵੈਰੀ ਦੀ ਸ਼ਕਤੀ ਇਹਨਾਂ ਦੇ ਜੀਵਨ ਨੂੰ ਛੱਡ ਕੇ ਚਲੀ ਜਾਏ ਪਿਤਾ ਪਰਮੇਸ਼ਰ। ਤੁਹਾਡਾ ਅਭਿਸ਼ੇਕ, ਤੁਹਾਡਾ ਮਸਹ ਇਹਨਾਂ ਦੇ ਜੀਵਨ 'ਚ ਕੰਮ ਕਰੇ ਮੇਰੇ ਪਿਤਾ ਪਰਮੇਸ਼ਰ। ਜੋ ਆਇਆ ਮੇਰੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਦੁਆਰਾ ਬਚਾਇਆ ਜਾਏ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ, ਤੁਹਾਡੇ ਨਾਮ ਦੁਆਰਾ ਪਿਤਾ ਪਰਮੇਸ਼ਰ ਇਹਨਾਂ ਦੇ ਜੀਵਨ ਵਿੱਚ ਵੱਡੇ ਵੱਡੇ ਕੰਮ ਹੋਣ ਮੇਰੇ ਪਿਤਾ ਪਰਮੇਸ਼ਰ। ਯਿਸੂ ਮਸੀਹ, ਤੁਹਾਡੇ ਵਚਨ 'ਚ ਲਿਖਿਆ ਮੇਰੇ ਪਿਤਾ ਪਰਮੇਸ਼ਰ, ਤੁਸੀਂ ਇਕੱਠਾ ਹੋਣਾ ਨਾ ਛੱਡੋ। ਯਿਸੂ ਮਸੀਹ, ਇਹ ਤੁਹਾਡੇ ਵਚਨ ਨੂੰ ਜਿਨ੍ਹਾਂ ਨੇ ਗ੍ਰਹਿਣ ਕੀਤਾ ਮੇਰੇ ਪਿਤਾ ਪਰਮੇਸ਼ਰ, ਇਹਨਾਂ ਦੀ ਮਨ ਦੀ ਤਖਤੀ ਤੇ ਲਿਖਿਆ ਜਾਏ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ, ਯਿਸੂ ਮਸੀਹ, ਇਹ ਤੁਹਾਡੀ ਆਗਿਆ ਅਨੁਸਾਰ ਚੱਲ ਸਕਣ। ਇਸ ਪ੍ਰਾਰਥਨਾ ਨੂੰ ਯਿਸੂ ਮਸੀਹ ਦੇ ਨਾਮ ਵਿੱਚ ਮੰਗਣਾ, ਆਮੀਨ।